ਉੱਥੇ ਇੱਕ ਬ੍ਰਿਟਿਸ਼ ਨਾਗਰਿਕ ਜੈਮੀ ਰੇ ਦੇ ਵੱਲੋਂ ਫਲਾਈਟ ਦੇ ਵਿੱਚ ਬੈਠਣ ਤੋਂ ਕੁਝ ਮਿੰਟ ਪਹਿਲਾਂ ਇੰਸਟਾ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹ ਏਅਰਪੋਰਟ ਤੇ ਬੈਠਾ ਹੋਇਆ ਗੁੱਡ ਬਾਏ ਇੰਡੀਆ ਕਹਿੰਦਾ ਹੋਇਆ ਨਜ਼ਰ ਆ ਰਿਹਾ,
Thank you.
Goodbye, ten hour flight back to England.
ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਉਸ ਦੀ ਆਖਰੀ ਗੁੱਡ ਬਾਏ ਹੋਵੇਗੀ। ਵੀਡੀਓ ਦੇ ਵਿੱਚ ਖੁਸ਼ੀ ਜ਼ਾਹਿਰ ਕਰਦਾ ਹੋਇਆ ਕਹਿੰਦਾ ਹੈ ਕਿ
Um, what's your biggest takeaway, Jamie?
We've done this already.
ਖੁਸ਼ੀ-ਖੁਸ਼ੀ ਵਾਪਸ ਜਾ ਰਹੇ ਹਾਂ।
On a different thing.
All right.
Plain ਹਾਦਸੇ ਦੇ ਵਿੱਚ ਤਰਵੰਜਾ ਬ੍ਰਿਟਿਸ਼ ਨਾਗਰਿਕਾਂ ਦੀ ਦਰਅਸਲ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚੋਂ Jamie ਰੇ ਵੀ ਇੱਕ ਸਨ।
Um, what's my biggest takeaway? I don't know.
Are in the airport, just boarding. Goodbye, India.
Bye, goodbye. ten hour flight back to England.
Thank you. Um, what's your biggest takeaway, Jamie?
We've done this already.
On a different thing.
All right. Um, what's my biggest takeaway? Oh, I don't know.
Yeah, fascinating. Great. Thanks. Thanks for your contribution. <laughs> Uh, okay. Yeah, my biggest takeaway is don't lose your patience with your uh, partner.
Yeah, you're already starting to.
<laughs>
You've already snapped at me while we're having chai at the airport. You can see you've learnt nothing.
Going back happily, happily, happily calm.
ਇਸ ਪਲੇਨ ਹਾਦਸੇ ਨੇ ਕਈ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ। ਰਾਜਸਥਾਨ ਦੇ ਭੈਣ ਭਰਾ ਵੀ ਇਸ ਹਾਦਸੇ ਦੀ ਭੇਟ ਚੜ੍ਹ ਗਏ ਤੇ ਪਰਿਵਾਰ ਨੂੰ ਸਾਰੀ ਉਮਰ ਦਾ ਗਮ ਦੇ ਗਏ। ਉਦੈਪੁਰ ਦੇ ਮਾਰਬਲ ਵਪਾਰੀ ਸੰਜੀਵ ਮੋਦੀ ਦਾ ਬੇਟਾ ਸ਼ੁਭ ਤੇ ਬੇਟੀ ਸ਼ਗੁਨ ਪਲੇਨ ਦੇ ਵਿੱਚ ਸਵਾਰ ਸਨ। ਦੋਵੇਂ ਭੈਣ ਭਰਾ ਲੰਡਨ ਘੁੰਮਣ ਦੇ ਲਈ ਜਾ ਰਹੇ ਸਨ। ਜਾਣਕਾਰੀ ਮੁਤਾਬਿਕ ਦੋਵੇਂ ਐਮ ਬੀ ਏ ਕਰਨ ਤੋਂ ਬਾਅਦ ਪਿਤਾ ਦਾ ਬਿਜ਼ਨਸ ਸਾਂਭ ਰਹੇ ਸਨ ਤੇ ਹਾਦਸੇ ਦਾ ਪਤਾ ਲੱਗਦਿਆਂ ਹੀ ਦੋਹਾਂ ਦੇ ਪਿਤਾ ਅਹਿਮਦਾਬਾਦ ਪਹੁੰਚੇ ਨੇ। ਗੁਜਰਾਤ ਦੇ ਸੂਰਤ ਦੇ ਰਹਿਣ ਵਾਲੇ ਛੱਬੀ ਸਾਲ ਦੇ ਜੈਸ਼ਬਾਈ ਗੌਂਡਲੀਆ ਆਪਣੇ ਬਿਜ਼ਨਸ ਪਾਰਟਨਰ ਨੂੰ ਮਿਲਣ ਦੇ ਲਈ ਲੰਡਨ ਜਾ ਰਹੇ ਸੀ। ਉਹ ਫਲਾਈਟ ਦੀ ਸੀਟ ਨੰਬਰ ਚੁਰੰਜਾ ਤੇ ਬੈਠੇ ਸਨ। ਉਹਨਾਂ ਦੇ ਪਰਿਵਾਰ ਦੇ ਵਿੱਚ ਪਤਨੀ ਤੇ ਦੋ ਬੇਟੇ ਸਨ। ਪੋਰਬੰਦਰ ਦੇ ਵਿੱਚ ਜੈਸ਼ ਸਟੂਡੈਂਟ ਵੀਜ਼ਾ ਦਾ ਦਫ਼ਤਰ ਚਲਾਉਂਦੇ ਸਨ। ਤਾਂ ਕੋਈ ਲੰਡਨ ਘੁੰਮਣ ਜਾ ਰਿਹਾ ਸੀ, ਕੋਈ ਕੰਮ ਦੇ ਸਿਲਸਿਲੇ ਵਿੱਚ ਜਾ ਰਿਹਾ ਸੀ ਤੇ ਕੋਈ ਪਰਿਵਾਰ ਨੂੰ ਮਿਲਣ ਵਾਸਤੇ ਜਾ ਰਿਹਾ ਸੀ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਰਾਹ ਦੇ ਵਿੱਚ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ, ਉਹਨਾਂ ਦੀ ਆਖਰੀ ਉਡਾਰੀ ਹੋਵੇਗੀ, ਉਹਨਾਂ ਦਾ ਇਹ ਆਖਰੀ ਸਫ਼ਰ ਹੋਵੇਗਾ। ਤਾਂ ਦੋ ਸੌ ਇਕਤਾਲੀ ਯਾਤਰੀਆਂ ਦੇ ਲਈ ਇਹ ਸਫ਼ਰ ਆਖਰੀ ਸਫ਼ਰ ਸਾਬਤ ਹੋਇਆ। ਉੱਥੇ ਗੁਜਰਾਤ ਦੇ ਵਡੋਦਰਾ ਦੀ ਰਹਿਣ ਵਾਲੀ ਛੱਬੀ ਸਾਲਾ ਸਾਦਿਕਾ ਬੇਨ ਤੇ ਉਹਨਾਂ ਦੀ ਢਾਈ ਸਾਲ ਦੀ ਬੇਟੀ ਫਾਤਿਮਾ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਸਾਦਿਕਾ ਬੇਨ ਬ੍ਰਿਟੇਨ ਦੇ ਵਿੱਚ ਰਹਿੰਦੀ ਹੈ ਤੇ ਆਪਣੇ ਦਿਓਰ ਦੇ ਵਿਆਹ ਦੇ ਲਈ ਗੁਜਰਾਤ ਆਈ ਸੀ ਤੇ ਕੱਲ ਉਸ ਦੀ ਵਾਪਸੀ ਸੀ। ਕੱਲ ਸਵੇਰੇ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਏਅਰਪੋਰਟ ਤੇ ਛੱਡ ਕੇ ਗਿਆ, ਪਰ ਘਟਨਾ ਦੀ ਖਬਰ ਮਿਲਦਿਆਂ ਹੀ ਪਰਿਵਾਰ ਦੁਬਾਰਾ Ahmedabad ਪਹੁੰਚ ਗਿਆ, ਕਿਉਂਕਿ ਪਰਿਵਾਰ ਨੇ ਵੀ ਕਦੇ ਨਹੀਂ ਸੋਚਿਆ ਹੋਵੇਗਾ ਕਿ ਇੰਨੀ ਦੇਰ ਬਾਅਦ ਹੀ ਉਹਨਾਂ ਨੂੰ ਵਾਪਸ ਏਅਰਪੋਰਟ ਤੇ ਪਹੁੰਚਣਾ ਹੋਵੇ ਪਹੁੰਚਣਾ ਪਵੇਗਾ। ਤਾਂ ਛੱਬੀ ਸਾਲਾ ਸਾਦਿਕਾ ਬੇਨ ਤੇ ਉਹਨਾਂ ਦੀ ਢਾਈ ਸਾਲ ਦੀ ਬੇਟੀ ਫਾਤਮਾ ਇਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਈ, ਜਿਨ੍ਹਾਂ ਦੀਆਂ ਅਸੀਂ ਤੁਹਾਨੂੰ ਫਾਈਲ ਤਸਵੀਰਾਂ ਵੀ ਵਿਖਾ ਰਹੇ।